ਲੋਕਾਂ ਦੇ ਹੋਣਗੇ। ਮਾਨ ਸਾਹਿਬ, ਇਹ ਤੁਹਾਡੀ ਗੱਲ ਹੈ, ਇਹ ਤੁਹਾਡੀ ਗੱਲ ਹੈ ਸਿਰਫ। ਲੋਕਾਂ ਦੇ ਹੋਣਗੇ ਯਾਰ ਹਜ਼ਾਰਾਂ, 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 ਲੋਕਾਂ ਦੇ ਹੋਣਗੇ ਯਾਰ ਹਜ਼ਾਰਾਂ। ਹੱਥ ਉੱਪਰ ਕਰਕੇ ਜਰਾ, ਜਿਹੜਾ ਸਾਈਂ ਦੇ ਦੀਵਾਨੇ ਹੋ। ਸਾਡਾ ਤੇ ਤੂੰ ਈ ਇੱਕ ਯਾਰ ਆ ਲਾਡੀ ਸ਼ਾਹ, ਸਾਡਾ ਤੇ ਤੂੰ ਈ ਇੱਕ ਯਾਰ ਆ ਲਾਡੀ ਸ਼ਾਹ, ਸਾਡਾ ਤੇ ਤੂੰ ਈ ਇੱਕ ਯਾਰ ਆ ਲਾਡੀ ਸ਼ਾਹ, ਸਾਡਾ ਤੇ ਤੂੰ ਈ ਇੱਕ ਯਾਰ ਆ ਲਾਡੀ ਸ਼ਾਹ।
ਬਾਬਾ ਮੁਰਾਦ ਸ਼ਾਹ ਜੀ ਦਾ ਮੇਲਾ ਨਕੋਦਰ ਸ਼ਹਿਰ ਦੇ ਵਿੱਚ ਬੜੀ ਧੂਮ-ਧਾਮ ਦੇ ਨਾਲ ਮਨਾਇਆ ਜਾ ਰਿਹਾ ਵਾ। ਜਗ੍ਹਾ ਜਗ੍ਹਾ ਲੰਗਰ ਲੱਗੇ ਹੋਏ ਨੇ। ਅੱਜ ਲੰਗਰ ਦੇ ਵਿੱਚ ਪਹੁੰਚੇ ਨੇ ਡਾਕਟਰ ਨਵਜੋਤ ਸਿੰਘ ਦਹੀਆ ਔਰ ਨਗਰ ਕੌਂਸਲ ਦੇ ਪ੍ਰਧਾਨ ਆਪਣੀ ਪੂਰੀ ਟੀਮ ਦੇ ਨਾਲ ਆਏ ਨੇ। ਗੱਲਬਾਤ ਕਰ ਲੈਂਦੇ ਆ। ਜੈ ਸਾਈਆਂ ਦੀ।
ਜੈ ਸਾਈਆਂ ਦੀ। ਅੱਜ ਸਾਡਾ ਨਕੋਦਰ ਸ਼ਹਿਰ ਜੋ ਨੇਕੀ ਦੀ ਦੀਵਾਰ ਵੀ ਮੰਨਿਆ ਜਾਂਦਾ ਹੈ, ਉੱਥੇ ਸਾਈਂ ਮੁਰਾਦ ਸ਼ਾਹ ਜੀ ਦੇ ਡੇਰੇ ਦੇ ਉੱਤੇ ਜੋ ਸਾਲਾਨਾ ਮੇਲਾ ਉਹਦਾ ਆਯੋਜਨ ਹੋਇਆ ਔਰ ਸਾਈਂ ਲੰਗਰ ਕਮੇਟੀ ਨੇ, ਸੇਵਾ ਦਲ ਜੋ ਹੈ, ਉਹਨੇ ਇੱਥੇ ਹਰ ਸਾਲ ਦੀ ਤਰ੍ਹਾਂ ਲੰਗਰ ਲਾਇਆ ਹੈ। ਮੈਂ ਸਾਈਂ ਜੀ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦਾ ਹਾਂ ਕਿ ਜੇ ਸੇਵਾ ਭਾਵਨਾ ਇਹਨਾਂ ਨੇ ਲੰਗਰ ਲਾਇਆ, ਸਾਈਂ ਜੀ ਇਹਨਾਂ ਦੀਆਂ ਮਨੋਕਾਮਨਾਵਾਂ ਪੂਰੀਆਂ ਕਰਨ ਔਰ ਇਹਨਾਂ ਤੇ ਕਿਰਪਾ ਬਣਾਈ ਰੱਖਣ ਤਾਂ ਜੋ ਹਰ ਸਾਲ ਇਹ ਵੱਧ ਚੜ੍ਹ ਕੇ ਇਦਾਂ ਹੀ ਸੇਵਾ ਕਰਦੇ ਰਹਿਣ। ਔਰ ਮੈਂ ਇਹ ਸਮਝਦਾ ਕਿ ਸਾਈਂ ਜੀ ਦੀ ਕਿਰਪਾ ਸਦਕਾ ਨਕੋਦਰ ਸ਼ਹਿਰ ਬਹੁਤ ਤਰੱਕੀ ਕਰ ਗਿਆ। ਜਿਹੜਾ ਇੱਥੇ ਲੱਖਾਂ ਦੀ ਤਾਦਾਦ ਦੇ ਵਿੱਚ ਲੋਕ ਆਉਂਦੇ ਨੇ, ਉਹਦੇ ਕਰਕੇ ਸਾਡਾ ਜਿਹੜਾ ਇਹ ਸ਼ਹਿਰ ਹੈ, ਇਹ ਪੀਰਾਂ ਫਕੀਰਾਂ ਦੇ ਜਿਹੜਾ ਉਹ ਨਕਸ਼ੇ ਦੇ ਉੱਤੇ ਆ ਗਿਆ। ਸਾਈਂ ਜੀ ਕਿਰਪਾ ਬਣਾਈ ਰੱਖਣ ਔਰ ਸਮੂਹ ਨਕੋਦਰ ਵਾਸੀਆਂ ਤੇ, ਸਮੂਹ ਹਲਕਾ ਵਾਸੀਆਂ ਤੇ ਕਿਰਪਾ ਦੀ ਦ੍ਰਿਸ਼ਟੀ ਬਣਾਈ ਰੱਖਣ ਔਰ ਸਾਡੇ ਸਾਰਿਆਂ ਦੇ ਪਰਿਵਾਰਾਂ ਨੂੰ, ਹਰ ਕਿਸੇ ਨੂੰ ਜੋ ਉਹਨਾਂ ਦਾ ਕੋਈ ਉਪਾਸ਼ਕ ਹੈ, ਉਹਨੂੰ ਖੁਸ਼ ਰੱਖਣ ਔਰ ਉਹਨਾਂ ਤੇ ਕਿਰਪਾ ਬਣਾਈ ਰੱਖਣ। ਜੈ ਸਾਈਂ ਜੀ।
ਜੈ ਸਾਈਂ ਜੀ।
ਹਾਂਜੀ, ਜੈ ਸਾਈਂ ਜੀ। ਠੀਕ ਹੈ ਬਾਬਾ, ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਜਿਹੜਾ ਸਾਈਂ ਜੀ ਦਾ ਸਾਲਾਨਾ ਮੇਲਾ ਜਿਹੜਾ ਸੀ, ਉਹ ਆ ਹੋ ਕੇ ਹਟਿਆ ਹੈ। ਹੁਣੇ ਹੁਣੇ ਉੱਥੋਂ ਸਾਈਂ ਜੀ ਦੇ ਦਰਬਾਰ ਤੋਂ ਹੀ ਮੱਥਾ ਟੇਕ ਕੇ ਆਏ ਆ ਤੇ ਉਸ ਦੇ ਨਾਲ ਹੀ ਸਾਡੇ ਜਿਹੜੇ ਸੇਵਾ ਦਲ ਵਾਲੇ ਮੇਰੇ ਸਾਥੀ ਨੇ ਨਕੋਦਰ ਚੋਂ, ਉਹਨਾਂ ਦਾ ਲੰਗਰ ਵੀ ਆਇਆ ਸੀਗਾ। ਅੱਜ ਲੰਗਰ ਵੀ ਇਹ ਹਰ ਸਾਲ ਹੀ ਲਗਾਉਂਦੇ ਨੇ ਔਰ ਮੈਂ ਆਪਣੇ ਵੱਲੋਂ ਔਰ ਆਪਣੇ ਸਾਰੇ ਹੀ ਸਾਥੀਆਂ ਵੱਲੋਂ ਸਾਰੇ ਸ਼ਹਿਰ ਵਾਸੀਆਂ ਨੂੰ ਔਰ ਸਾਰੇ ਇਲਾਕਾ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਮੁਬਾਰਕਾਂ ਦਿੰਦਾ ਸਾਈਂ ਜੀ ਦੇ ਮੇਲੇ ਦੀਆਂ ਔਰ ਆਸ ਕਰਦਾ ਹੈ ਕਿ ਸਾਈਂ ਜੀ ਜੋ ਹੈ ਆਪਣਾ ਹੱਥ ਜਿਹੜਾ ਮਿਹਰ ਭਰਿਆ ਹੱਥ ਆਪਣਾ ਨਕੋਦਰ ਤੇ ਬਣਾ ਕੇ ਰੱਖਣਗੇ, ਕਿਉਂਕਿ ਸਾਈਂ ਜੀ ਦੇ ਨਾਮ ਤੋਂ ਹੀ ਨਕੋਦਰ ਸ਼ਹਿਰ ਜਿਹੜਾ ਸਾਡਾ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਿਹੜਾ ਹੈ ਮਸ਼ਹੂਰ ਹੋ ਗਿਆ ਨਕੋਦਰ, ਔਰ ਦੇਸ਼ਾਂ ਵਿਦੇਸ਼ਾਂ ਤੋਂ ਸੰਗਤ ਜਿਹੜੀ ਆ ਚੱਲ ਕੇ ਨਕੋਦਰ ਵਿੱਚ ਆ ਕੇ ਸਾਈਂ ਜੀ ਦੇ ਦਰਬਾਰ ਵਿਖੇ ਨਤਮਸਤਕ ਹੁੰਦੀ ਹੈ। ਤੇ ਇਸ ਕਰਕੇ ਮੈਂ ਆਪਣੇ ਵੱਲੋਂ ਫੇਰ ਦੁਬਾਰਾ ਔਰ ਸਾਥੀਆਂ ਵੱਲੋਂ ਬਹੁਤ ਬਹੁਤ ਵਧਾਈ ਦਿੰਦਾ ਹੈ ਸਾਰੇ ਹੀ ਨਕੋਦਰ ਵਾਸੀਆਂ ਨੂੰ, ਮੇਰੇ ਇਲਾਕਾ ਵਾਸੀਆਂ ਨੂੰ, ਔਰ ਖਾਸ ਤੌਰ ਤੇ ਮੇਰੇ ਭਰਾ ਜਿਹੜੇ ਸੇਵਾ ਦਲ ਵਾਲੇ ਨੇ, ਜੋ ਹਰ ਸਾਲ ਇੱਥੇ ਜਿਹੜਾ ਲੰਗਰ ਆ ਉਹ ਲਾਉਂਦੇ ਨੇ, ਲੰਗਰ ਦਾ ਆਯੋਜਨ ਕਰਦੇ ਨੇ। ਇਹਨਾਂ ਦੇ ਵਿੱਚ ਬਹੁਤ ਭਗਤੀ ਭਾਵਨਾ ਮੈਂ ਦੇਖੀ ਹੈ ਕਿ ਹਰ ਸਾਲ ਵੱਧ ਚੜ੍ਹ ਕੇ ਜੋ ਵੀ ਇਹਨਾਂ ਕੋਲ ਹੁੰਦਾ ਹੈ, ਵੱਧ ਚੜ੍ਹ ਕੇ ਆਪਣਾ ਜਿਹੜਾ ਇਹ ਆਪਣਾ ਪ੍ਰੋਗਰਾਮ ਲੰਗਰ ਦਾ ਉਹ ਕਰਦੇ ਨੇ। ਆਸ ਕਰਦੇ ਹਾਂ ਅਗਾਂਹ ਵੀ ਇੱਦਾਂ ਲੰਗਰ ਲੱਗਦੇ ਰਹਿਣਗੇ, ਸਾਈਆਂ ਦੇ ਮੇਲੇ ਚੱਲਦੇ ਰਹਿਣਗੇ ਔਰ ਨਕੋਦਰ ਸ਼ਹਿਰ ਤੇ ਰਹਿਮਤਾਂ ਉਹਨਾਂ ਦੀਆਂ ਹੁੰਦੀਆਂ ਰਹਿਣਗੀਆਂ। ਜੈ ਸਾਈਂ ਦੀ।
ਨਕੋਦਰ ਸ਼ਹਿਰ ਦੇ ਵਿੱਚ ਬਾਬਾ ਮੁਰਾਦ ਸ਼ਾਹ ਜੀ ਦਾ ਮੇਲਾ ਬੜੀ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ ਵਾ, ਜਿਸ ਦੇ ਵਿੱਚ ਸਾਈਂ ਦੇ ਸੇਵਾਦਾਰ, ਜੀ ਹਾਂ, ਸਾਈਂ ਦੇ ਸੇਵਾਦਾਰ ਜਿਹੜੇ ਆਪਣੇ ਨਕੋਦਰ ਸ਼ਹਿਰ ਦੇ ਨਾਲ ਔਰ NRI ਵੀਰਾਂ ਦੇ ਨਾਲ ਰਲ ਕੇ ਲੰਗਰ ਲਗਾਉਂਦੇ ਨੇ। ਲਗਾਤਾਰ ਇਹਨਾਂ ਦਾ ਸਵੇਰ ਤੋਂ ਲੰਗਰ ਜਾਰੀ ਆ ਔਰ ਦੂਰੋਂ ਦੂਰੋਂ ਸੰਗਤਾਂ ਆ ਰਹੀਆਂ ਵਾ। ਕੁਝ ਗੱਲਬਾਤ ਇਹਨਾਂ ਨਾਲ ਕਰ ਲੈਂਦੇ ਆ ਲੰਗਰ ਦੇ ਬਾਰੇ। ਜੈ ਸਾਈਆਂ ਦੀ।
ਜੈ ਸਾਈਂ ਦੀ।
ਕੀ ਨਾਂ ਜੀ ਸਭ ਤੋਂ ਪਹਿਲਾਂ?
ਨਿਤਿਨ ਜਗਪਾਲਾ ਜੀ ਮੇਰਾ ਨਾਮ।
ਜੀ, ਕਿੰਨੇ ਚਿਰ ਹੋ ਗਿਆ ਤੁਹਾਨੂੰ ਲੰਗਰ ਲਗਾਉਂਦੇ ਨੂੰ?
ਇਹ ਜੀ ਸਾਨੂੰ ਆਈਡੀਆ 14 ਤੋਂ 15 ਸਾਲ ਹੋ ਗਏ ਜੀ ਲਗਾਤਾਰ ਲੰਗਰ ਲਾਉਂਦਿਆਂ ਨੂੰ। ਅਸੀਂ ਸਾਈਂ ਦੇ ਦੋਵੇਂ ਮੇਲਿਆਂ ਤੇ ਲੰਗਰ ਲਾਈਦਾ ਜੀ, ਸਾਈਂ ਲਾਡੀ ਸ਼ਾਹੀ ਦੇ ਮੇਲੇ ਤੇ ਵੀ ਤੇ ਬਾਬਾ ਮੁਰਾਦ ਸ਼ਾਹੀ ਦੇ ਮੇਲੇ ਤੇ ਵੀ।
ਜੀ।
ਇਹ ਸਾਡਾ 28ਵਾਂ ਲੰਗਰ ਹੈ ਜੀ, ਜੋ ਕਿ ਸਾਰੇ ਸ਼ਹਿਰ ਦੇ ਸਹਿਯੋਗ ਅਤੇ NRI ਵੀਰਾਂ ਦੇ ਸਹਿਯੋਗ ਦੇ ਨਾਲ ਲਾਇਆ ਜਾਂਦਾ ਜੀ।
28ਵਾਂ ਤੁਹਾਡਾ ਲੰਗਰ ਆ, ਸ਼ਹਿਰ ਦੇ ਸਹਿਯੋਗ ਨਾਲ ਤੇ NRI ਵੀਰਾਂ ਦਾ।
ਹਾਂਜੀ। ਹਾਂਜੀ।
NRI ਵੀਰਾਂ ਦਾ ਕਿੰਨਾ ਕੁ ਸਹਿਯੋਗ?
NRI ਵੀਰਾਂ ਦਾ ਵੀ ਪੂਰਾ ਸਹਿਯੋਗ ਆ, ਸ਼ਹਿਰ ਦਾ ਵੀ ਸਾਨੂੰ ਬਹੁਤ ਸਹਿਯੋਗ ਆ ਜੀ।
ਬਹੁਤ ਸਹਿਯੋਗ।
ਸ਼ਹਿਰ ਦੇ ਸਾਰੇ ਮੇਨ ਪਤਵੰਤੇ ਸੱਜਣ ਆਉਂਦੇ ਆ ਲੰਗਰ ਤੇ, ਲੰਗਰ ਦੇ ਆ ਕੇ ਸ਼ੋਭਾ ਨੂੰ ਵਧਾਉਂਦੇ ਆ ਜੀ।
ਸਾਈਂ ਦੇ ਸੇਵਾਦਾਰ।
ਹਾਂਜੀ।
ਸਾਈਂ ਦੇ ਸੇਵਾਦਾਰ।
ਸਾਈਂ ਦੇ ਹਾਂਜੀ, ਸਾਈਂ ਦੇ ਸੇਵਾਦਾਰ ਲੰਗਰ ਕਮੇਟੀ ਰਜਿਸਟਰ ਨਕੋਦਰ।
ਮਾਲਕ ਦੇ ਸੇਵਾਦਾਰ। ਸਾਈਂ ਦੇ।
ਹਾਂਜੀ।
ਬਹੁਤ ਬਹੁਤ ਧੰਨਵਾਦ ਜੀ। ਕੀ ਨਾਂ ਜੀ ਤੁਹਾਡਾ?
ਵਿਸ਼ਵਦੀਪ ਜੀ।
ਕਿਹੜੀ ਜਗ੍ਹਾ ਤੋਂ ਆਏ ਜੀ?
ਮੈਂ ਫੁਕਟ ਤੋਂ ਆਇਆ ਜੀ।
ਹਾਂਜੀ?
ਫੁਕਟ ਤੋਂ, ਥਾਈਲੈਂਡ।
ਅੱਛਾ ਜੀ, ਬਾਹਰੋਂ ਆਏ ਹੋ, ਯਾਨੀ NRI ਵੀਰ ਹੋ। NRI ਦੀ ਤਾਂ ਪਹਿਲੇ ਇਹਨਾਂ ਨੇ ਕਰਤੀ ਤਾਰੀਫ। ਤੇ ਹਰ ਸਾਲ ਆਉਂਦੇ ਹੋ ਇਸ ਤਰ੍ਹਾਂ ਮੇਲੇ ਤੇ?
ਨਹੀਂ, ਇਹ ਮੇਰਾ ਪਹਿਲਾ ਸਾਲ।
ਪਹਿਲੀ ਵਾਰੀ ਆਏ ਹੋ?
ਹਾਂਜੀ।
ਕਿੱਦਾਂ ਦਾ ਲੱਗਾ ਜੀ ਪਹਿਲੀ ਵਾਰੀ ਆ ਕੇ?
ਬਹੁਤ ਵਧੀਆ ਮਾਹੌਲ ਇੱਥੇ ਜੀ। ਦੇਖਣ ਨੂੰ ਬਹੁਤ ਮੁੰਡੇ ਮਿਹਨਤ ਬਹੁਤ ਕਰਦੇ ਆ ਜੀ।
ਜੀ।
ਬਾਕੀ ਇਹ ਸਾਰਿਆਂ ਦਾ ਸੰਯੋਗ ਨਾਲ ਲੱਗਦਾ, ਇਹਨਾਂ ਨਾਲ 28ਵਾਂ ਵਾ। 28ਵੀਂ ਵਾਰ ਲਾਇਆ ਇਹਨਾਂ ਨੇ। ਮੇਰੀ ਪਹਿਲਾਂ ਪਿਛਲੇ ਸਾਲਾਂ 'ਚ ਫੋਨ ਤੇ ਗੱਲ ਹੁੰਦੀ ਸੀ, ਪਰ ਐਤਕੀ ਪਹਿਲੀ ਵਾਰ ਆ ਕੇ ਇੱਥੇ ਇਸ ਲੰਗਰ ਦਾ ਆਨੰਦ ਮਾਣਿਆ।
ਕਿੱਦਾਂ ਦੀਆਂ ਰੌਣਕਾਂ ਲੱਗੀਆਂ ਦੇਖ ਕੇ?
ਮਜ਼ਾ ਆ ਗਿਆ ਜੀ।
ਮਜ਼ਾ ਆ ਗਿਆ।
ਹਾਂਜੀ।
ਸਾਈਂ ਦਰਬਾਰ ਇਦਾਂ ਹੀ ਸਾਈਂ ਦੇ ਚੜ੍ਹਤ ਰੱਖੇ। ਤੁਹਾਡਾ ਕੀ ਨਾਂ ਜੀ?
ਮੇਰਾ ਨਾਮ ਰਜਿੰਦਰ ਕੁਮਾਰ ਜੀ।
ਰਜਿੰਦਰ ਕੁਮਾਰ ਜੀ।
ਹਾਂਜੀ, ਹਾਂਜੀ।
ਅੱਜ ਮੇਲੇ ਤੇ ਪਹੁੰਚੇ ਹੋ, ਲੰਗਰ ਲਾਏ ਨੇ।
ਹਾਂਜੀ, ਹਾਂਜੀ।
ਕਿਸ ਤਰ੍ਹਾਂ ਲੱਗ ਰਿਹਾ?
ਬਹੁਤ ਵਧੀਆ ਜੀ, ਸਾਈਂ ਜੀ ਦੇ ਸੇਵਾਦਾਰ ਵੱਲੋਂ ਬਹੁਤ ਵਧੀਆ ਇਹ ਉਪਰਾਲਾ, ਬਹੁਤ 28 ਸਾਲ ਤੋਂ ਇਹ ਚੱਲ ਰਿਹਾ ਜੀ ਲੰਗਰ, ਬਹੁਤ ਵਧੀਆ ਜੀ, ਸਾਰੀ ਸੰਗਤ ਨੇ ਬਹੁਤ ਆਨੰਦ ਮਾਣਿਆ ਜੀ।
ਆਨੰਦ ਮਾਣਿਆ।
ਹਾਂਜੀ, ਹਾਂਜੀ।
ਸ਼ੁਕਰੀਆ ਜੀ। ਕੋਈ ਗੱਲ ਹੋਰ ਕਰ ਲੈਂਦੇ ਹਾਂ ਜੀ। ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਚੇਤਨ ਭਾਰਦਵਾਜ।
ਚੇਤਨ ਭਾਰਦਵਾਜ। ਭਾਰਦਵਾਜ ਜੀ, ਕਿਸ ਤਰ੍ਹਾਂ ਲੱਗ ਰਿਹਾ ਜੇ, ਕਿੰਨਵਾਂ ਲੰਗਰ ਆ, ਪਹਿਲੇ ਇਹ ਤੁਹਾਨੂੰ ਦੱਸ ਦਿਓ।
ਸਾਡਾ ਇਹ 13-14 ਸਾਲ ਤੋਂ ਅਸੀਂ ਲੰਗਰ ਲਾ ਰਹੇ ਹਾਂ। ਉੱਦਾਂ ਸਾਡਾ 28ਵਾਂ ਲੰਗਰ ਆ। ਅਸੀਂ ਉਸ ਤੋਂ ਪਹਿਲਾਂ ਛਬੀਲ ਦਾ ਆਯੋਜਨ ਕਰਦੇ ਸੀਗੇ, ਠੰਡੇ ਮਿੱਠੇ ਜਲ ਦੀ ਛਬੀਲ ਲਾਈ ਅਸੀਂ ਬਹੁਤ ਚਿਰ ਤੋਂ। ਤੁਸੀਂ ਦੇਖ ਸਕਦੇ ਹੋ ਕਿ ਸਾਡੀ ਉਮਰ ਮੇਰਾ ਖਿਆਲ 30-35 ਸਾਲ ਨੀਅਰ ਅਬਾਊਟ, ਸਾਰੇ ਇੰਨੇ ਕੁ ਏਜ ਦੇ ਆ, ਪਰ 28ਵਾਂ ਲੰਗਰ ਆ ਕਿ ਅਸੀਂ ਬਹੁਤ ਟਾਈਮ ਤੋਂ ਛੋਟੇ ਹੁੰਦੇ ਤੋਂ ਹੀ ਜਿਹੜੀ ਸਾਈਂ ਦੀ ਸੇਵਾ ਕਰਦੇ ਆ ਰਹੇ ਹਾਂ।
ਤੇ ਦੇਖਣਾ ਕੀ ਹੈ, ਤੇ ਸਾਈਂ ਜੀ ਦੀ ਕਿਰਪਾ ਆ ਜੀ, ਸ਼ਹਿਰ ਦਾ ਸਹਿਯੋਗ ਆ, ਸਾਈਂ ਦੀ ਕਿਰਪਾ ਆ। ਲੰਗਰ ਦੇ ਵਿੱਚ ਬਹੁਤ ਤਰ੍ਹਾਂ ਦੇ ਲੋਕ ਆਏ ਆ, ਉਹਨਾਂ ਨੇ ਆਨੰਦ ਮਾਣਿਆ ਲੰਗਰ ਦਾ। ਅਸੀਂ ਬਹੁਤ ਖੁਸ਼ ਹੁੰਦੇ ਆ ਸੇਵਾ ਕਰਕੇ ਉਹਨਾਂ ਲੋਕਾਂ ਦੀ ਵੀ ਜਿਹੜੇ ਬਹੁਤ ਦੂਰੋਂ ਚੱਲ ਕੇ ਆਉਂਦੇ ਆ। ਸਾਨੂੰ ਆਪ ਨੂੰ ਮਾਣ ਮਹਿਸੂਸ ਹੁੰਦਾ ਕਿ ਅਸੀਂ ਕਿਸੇ ਜੋਗੇ ਹੈਗੇ ਕਿ ਉਹਨਾਂ ਦੀ ਸੇਵਾ ਕਰਦੇ ਪਏ ਆ ਅਸੀਂ, ਜਿਹੜੇ ਸਾਈਂ ਦੇ ਦਰਬਾਰ ਤੇ ਆ ਰਹੇ ਆ।
ਸਾਈਂ ਦੇ ਸੇਵਾਦਾਰ ਸਰ, NRI ਵੀ ਨਾਲ ਖੜੇ ਤੁਹਾਡੇ।
NRI ਜੀ, ਇਹ ਸਪੈਸ਼ਲ ਲੰਗਰ ਤੇ ਹੀ ਆਇਆ ਜੀ।
ਸਪੈਸ਼ਲ ਲੰਗਰ ਤੇ
ਇਹਨੇ ਸੁਣਿਆ ਸੀ ਕਿ ਲੰਗਰ ਲੱਗਦਾ ਤੁਹਾਡਾ ਬੜਾ ਵਧੀਆ, ਪਰ ਇਹ ਕਹਿੰਦਾ ਐਤਕੀ ਮੈਂ ਕੋਸ਼ਿਸ਼ ਕਰੂੰਗਾ ਆਉਣ ਦੀ, ਤੇ ਸਪੈਸ਼ਲ ਲੰਗਰ ਕਰਕੇ ਆਇਆ ਜੀ।
ਸਾਈਂ ਹੋਰਾਂ ਨੇ ਅਗਲੀ ਵਾਰੀ ਵੀ ਸੱਦ ਲੈਣਾ।
ਹਾਂਜੀ, ਹਾਂਜੀ ਜੀ, ਹਾਂਜੀ।
ਸੱਦ ਲੈਣਾ ਨਾ?
ਪੂਰੀ ਕਿਰਪਾ, ਪੂਰੀ ਕਿਰਪਾ ਜੀ।
ਬਿਲਕੁਲ।
ਹਾਂਜੀ।
ਤਾਂ ਬਹੁਤ ਬਹੁਤ ਸ਼ੁਕਰੀਆ ਜੀ। ਸਾਈਂ ਦੇ ਸੇਵਾਦਾਰ ਕਮੇਟੀ ਦਾ ਨਾਂ ਹੀ ਜਿਹੜਾ ਸਾਈਂ ਦਰਬਾਰ ਦੇ ਨਾਂ ਤੇ ਹੋਵੇ, ਸਾਈਂ ਦੇ ਸੇਵਾਦਾਰ ਰਜਿਸਟਰਡ ਕਮੇਟੀ ਆ। ਹਰ ਸਾਲ ਇਹ ਲੰਗਰ ਲਾਉਂਦੇ, ਕਹਿੰਦੇ 28 ਸਾਲ ਹੋ ਗਏ ਆ, 16-17 ਸਾਲ ਲੰਗਰ ਲਾਉਂਦਿਆਂ ਨੂੰ ਹੋ ਗਏ ਆ। ਬਚਪਨ ਤੋਂ ਹੀ ਇਹ ਇਦਾਂ ਦੀ ਭਾਵਨਾ ਦੇ ਵਿੱਚ ਪਏ ਆ। ਤੋ ਇਹਨਾਂ ਦੀ ਮਿਹਨਤ ਆ, NRI ਵੀਰਾਂ ਦੀ ਮਿਹਨਤ ਆ, ਸ਼ਹਿਰ ਵਾਸੀਆਂ ਦੀ ਮਿਹਨਤ ਆ, ਜਿਹੜੇ ਇਹਨਾਂ ਦਾ ਸਾਥ ਦਿੰਦੇ ਨੇ ਔਰ ਲਗਾਤਾਰ ਲੰਗਰ ਇੱਥੇ ਦੁਨੀਆ ਆ ਕੇ ਛਕਦੀ ਆ। ਤਸਵੀਰਾਂ ਤੁਹਾਨੂੰ ਬਿਲਕੁਲ ਹਸਪੀਟਲ ਰੋਡ ਨਕੋਦਰ ਤੋਂ ਦਿਖਾ ਰਹੇ ਸੀ। ਕੈਮਰਾ ਪਰਸਨ ਸੁਮਿਤ ਢਿੰਗੜਾ ਦੇ ਨਾਲ ਸੁਸ਼ੀਲ ਢਿੰਗੜਾ, Ekta Lehar News, Nakodar.